ਫਿਰੋਜ਼ਪੁਰ ਵਿੱਚ ਇੱਕੋ ਦਿਨ ਲਾਪਤਾ ਹੋਈਆਂ ਤਿੰਨ ਲੜਕੀਆਂ, ਪਰਿਵਾਰਾਂ ਵੱਲੋਂ ਕੀਤੀ ਜਾ ਰਹੀ ਹੈ ਭਾਲ। ਫਿਰੋਜ਼ਪੁਰ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਬਸਤੀ ਦੀਆਂ ਇੱਕੋ ਦਿਨ ਤਿੰਨ ਲੜਕੀਆਂ ਅਚਾਨਕ ਲਾਪਤਾ ਹੋ ਗਈਆਂ। ਮਿਲੀ ਜਾਣਕਾਰੀ ਅਨੁਸਾਰ ਲੜਕੀਆਂ ਪ੍ਰਵਾਸੀ ਪਰਿਵਾਰ ਨਾਲ ਸੰਬੰਧਿਤ ਹਨ, ਜੋ ਰੋਜ਼ਾਨਾ ਕਬਾੜ ਚੁਗਣ ਲਈ ਜਾਂਦੀਆਂ ਸਨ ਅਤੇ 3 ਦਿਨ ਪਹਿਲਾਂ ਉਹ ਅਚਾਨਕ ਲਾਪਤਾ ਹੋ ਗਈਆਂ, ਜਿਨ੍ਹਾਂ ਦਾ ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ। ਫਿਰੋਜ਼ਪੁਰ ਦੇ ਗੋਲਬਾਗ ਦੀ ਬਸਤੀ ਸੋਕੜ ਨਹਿਰ ਵਿੱਚ ਪ੍ਰਵਾਸੀ ਪਰਿਵਾਰਾਂ ਦੀਆਂ ਤਿੰਨ ਲੜਕੀਆਂ ਇੱਕੋ ਦਿਨ ਅਚਾਨਕ ਲਾਪਤਾ ਹੋ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਾਂ ਨੇ ਦੱਸਿਆ ਕਿ ਉਹ ਕਬਾੜ ਦਾ ਕੰਮ ਕਰਦੇ ਹਨ ਅਤੇ ਉਹਨਾਂ ਦੀਆਂ ਲੜਕੀਆਂ ਰੋਜ਼ਾਨਾ ਕਬਾੜ ਚੁਗਣ ਲਈ ਜਾਂਦੀਆਂ ਹਨ ਅਤੇ ਜਦ ਉਹ ਘਰ ਵਾਪਸ ਨਾ ਆਈਆਂ ਤਾਂ ਉਹਨਾਂ ਬਹੁਤ ਉਹਨਾਂ ਦੀ ਭਾਲ ਕੀਤੀ, ਪਰ ਕਿਤੇ ਨਾ ਮਿਲੀਆਂ। ਉਹਨਾਂ ਨੇ ਦੱਸਿਆ ਕਿ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਔਰ ਦੂਸਰੇ ਪਾਸੇ ਜਦੋਂ ਪੁਲਿਸ ਮੁਲਾਜ਼ਮਾਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਰੋਜ਼ਪੁਰ ਤੋਂ AMTV live ਦੇ ਲਈ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਕੀ ਤੁਹਾਡਾ?
ਬੋਲੀ ਤੂੰ ਲੱਗ ਰਿਹਾ ਬੋਲੀ ਵਾਸਿਆ। ਸੋਨੀਆ।
सुनिए, कहाँ रहते हो?
ਗੋਲਬਾਗ ਸੁੱਕੀ ਨਹਿਰ।
ਤੇ क्या हुआ?
ਆ ਸਾਡੇ ਇੱਥੇ ਤਿੰਨ ਕੁੜੀਆਂ ਰਹਿੰਦੀਆਂ, ਆਪਣੀ ਹੈਗੀਆਂ ਸਾਰੀਆਂ।
ਹੂੰ।
ਸਾਰੀਆਂ ਗੁਆਚ ਗਈਆਂ, ਕੰਮ ਤੇ ਆਈਆਂ ਸੀ ਬਾਹਰ। ਕੀ ਹੋਇਆ ਨਹੀਂ ਹੋਇਆ ਪਤਾ ਹੀ ਨਹੀਂ ਚੱਲਿਆ ਤਾਂ।
ਕਿੱਥੇ ਗਈਆਂ? ਗਈਆਂ ਕਿੱਥੇ? ਭੇਜਦੇ ਕਿੱਥੇ?
ਪਤਾ ਹੁੰਦਾ ਤਾਂ ਅਸੀਂ ਕਿਉਂ ਲੱਭਦੇ?
ਛੋਟੀਆਂ ਲੜਕੀਆਂ ਸੀ?
ਪਤਾ ਨਹੀਂ ਹੈਗਾ, ਗੁੰਮਸ਼ੁਦਾ ਹੋ ਗਈ ਹੈਗੀ।
ਛੋਟੀਆਂ ਲੜਕੀਆਂ ਕਿਤਨੀ ਉਮਰ ਸੀ?
ਹਾਂਜੀ। ਇੱਕ ਹੈਗੀ 15 ਸਾਲ ਦੀ, ਇੱਕ ਹੈਗੀ 12 ਸਾਲ ਦੀ, ਇੱਕ ਹੈਗੀ 14 ਸਾਲ ਦੀ।
तीनों काम पे जाती?
ਹਾਂਜੀ, ਤਿੰਨੋਂ ਕੰਮ ਕਰ, ਸਾਰੇ ਗਰੀਬਾਂ ਦੀ ਹੈਗੀਆਂ, ਝੁੱਗੀਆਂ ਤੇ ਰਹਿੰਦੀਆਂ ਹੈਗੀਆਂ ਸਾਰੇ ਬੱਚੇ।
ਹੂੰ ਹੂੰ
ਤਾਂ ਗਰੀਬੀ ਹੈਗੀ ਤਾਂ ਕੰਮ ਤਾਂ ਕਰਨਾ ਪਏਗਾ। ਹੁਣ ਗੁੰਮਸ਼ੁਦਾ ਹੋ ਗਈ ਹੈ, ਮਿਲਦਾ ਹੀ ਨਹੀਂ ਪਿਆ ਕਿੱਥੇ ਵੀ, ਅਸੀਂ ਲੱਭ ਲੱਭ ਕੇ ਥੱਕ ਗਏ ਆ।
ਹੂੰ ਹੂੰ ਹੂੰ।
ਹੁਣ ਤਾਂ ਹੁਣ ਕਾਨੂੰਨ ਦਾ ਹੀ ਇਹ ਸਹਾਰਾ ਹੈ ਇੱਕ, ਜਨਤਾ ਦਾ ਸਹਾਰਾ ਹੈ ਜੇ ਮਿਲ ਜਾਵੇ।
ਉਹ ਪੜ੍ਹਦੀਆਂ ਵੀ ਸੀ ਕਿ ਇਹ ਕੱਲੀਆਂ ਕਾਗਜ਼ ਚੁਗ ਪੜ੍ਹਦੀਆਂ ਵੀ ਸੀਗੀਆਂ?
ਪੜ੍ਹਦੀਆਂ ਸੀ, ਦੋ ਕੁੜੀਆਂ ਪੜ੍ਹਦੀਆਂ ਸੀ, ਇੱਕ ਨਹੀਂ ਪੜ੍ਹਦੀਆਂ ਸੀ।
ਦੋ ਪੜ੍ਹਦੀਆਂ?
ਹਾਂਜੀ।
ਕਿੰਨਵੀਂ ਪੜ੍ਹਦੀ
ਅਜੇ ਇੱਕ ਤਾਂ ਨਿਕਲ ਗਈ ਸੀ ਪੜ੍ਹ ਕੇ, ਪੰਜਵੀਂ ਪੜ੍ਹ ਕੇ, ਇੱਕ ਤੀਸਰੀ ਕਲਾਸ 'ਤੇ ਪੜ੍ਹਦੀ ਸੀ।
ਅਜੇ ਤੱਕ ਮਿਲ ਗਿਆ ਨਹੀਂ ਹੈ?
ਨਹੀਂ ਜੀ, ਕੁਛ ਪਤਾ ਹੀ ਨਹੀਂ ਲੱਗਦਾ ਪਿਆ ਕਿੱਥੇ ਹੈਗੀ, ਕਿੱਥੇ ਨਹੀਂ ਹੈਗੀ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਹੱਥ ਜੋੜ ਕੇ ਕਹਿੰਦੇ ਹਾਂ, ਕਿੱਥੇ ਕੁੜੀ ਵੇਖਿਆ ਜਾਵੇ, ਕਿੱਥੇ ਨਾ ਜਾ ਕੋਈ ਕੁੜੀ ਵੇਖੋ ਤੁਸੀਂ, ਸੱਕ ਪੜੇ ਕੁੜੀਆਂ ਲਈ ਪਰਵਾਹ, ਸਾਨੂੰ ਮਿਲਾ ਦਿਓ ਸਾਡੀ ਬੱਚੀਆਂ। ਬੜੇ ਦੁਖੀ ਹੈਗੇ ਅਸੀਂ, ਲੱਭ ਲੱਭ ਕੇ ਥੱਕ ਗਈਆਂ। ਠੰਡ 'ਚ ਵੀ ਅਸੀਂ ਕੋਈ ਰਾਮ ਧੂਣੀ ਨਹੀਂ ਬਣਾਇਆ, ਨਹੀਂ ਵੇਖਿਆ। ਅਸੀਂ ਰੋਂਦੇ ਆਤਮਾ 'ਚ ਕੋਈ ਵੀ ਲੈ ਗਿਆ ਸਾਡੀ ਕੁੜੀਆਂ। ਹੱਥ ਜੋੜਦੀਆਂ, ਦੇ ਜਾਓ, ਦੇ ਜਾਓ। ਅਸੀਂ ਬੜੇ ਬੜੇ ਖਰਾਬ ਹੈਗੇ, ਅਸੀਂ ਮੰਗਦੇ ਹੈਗੇ, ਖਾਂਦੇ ਹੈਗੇ, ਲੇਕਿਨ ਕਿਸੇ ਦਾ ਬੁਰਾ ਨਹੀਂ ਕੀਤਾ ਹੈਗਾ। ਸਾਡਾ ਵੀ ਬੁਰਾ ਨਾ ਕਰੋ, ਕਿਸੇ ਵੀ ਕਰਕੇ ਮੇਰੇ ਬੱਚਿਆਂ ਦੇ ਜਾਓ, ਹੱਥ ਜੋ।
नाम क्या आपका?
मुस्कान, मेरा नाम शहनाज।
हाँ जी।
शहनाज।
शहनाज, कहाँ रहते हो आप?
सुखीनहर।
हैं?
सुखीनहर, गुलबाग।
क्या हुआ ये लड़की?
लड़की 9 बजे, 9:30 बजे का बीच में लड़की गया काम पर, तो काम से हम लोग आता था वो 6, कभी आता 5 बजे, कभी 6 बजे। इतना टाइम हम लोग देख करके फिर लड़की को तलाश करने निकल गया शनिवार का रात को। शनिवार 20 तारीख था उस दिन। तो फिर तलाश करते करते आज 4 रोज हो गया, लड़की को ना कोई आता पता मिलता, ना कोई सुलांग मिलता है, ना किसी पर हम लोग शक करता हूँ, कुछ नहीं करता हूँ। फिर भी हम लोग को लड़की चाहिए सीधा। हम लोग कोई पकड़ कर भी रखा है तो हम लोग उसको कुछ नहीं करेंगे। हमको सिर्फ अपना बच्चा बच्चा चाहिए तीनों को।
आप तलाश कर रहे हो?
आप हम लोग तलाश में लगा हूँ 4 दिन।
ਸਰ, ਇੱਕ ਜਿਹੜਾ ਮੈਟਰ ਹੈ ਇਸ ਬਿਲਕੁਲ ਲੜਕੀਆਂ ਜਿਹੜੀਆਂ ਗੁੰਮ ਹੋਈਆਂ ਕੀ?
ਇਹ ਸੋਕਰਦਾਰ ਫਿਰੋਜ਼ਪੁਰ ਸ਼ਹਿਰ ਦੀਆਂ ਬੱਚੀਆਂ ਰਹਿਣ ਵਾਲੀਆਂ ਤਿੰਨ, ਜਿਨ੍ਹਾਂ ਚੋਂ ਇੱਕ ਦੀ ਉਮਰ 15 ਸਾਲ, ਇੱਕ ਦੀ 14 ਸਾਲ, ਇੱਕ ਦੀ 12 ਸਾਲ ਹੈ। ਉਹਨਾਂ ਦੇ ਪੇਰੈਂਟਸ ਨੇ ਦੱਸਿਆ ਵੀ ਹਰ ਰੋਜ਼ ਦੀ ਤਰ੍ਹਾਂ ਇਹ ਲਿਫਾਫੇ, ਕਾਗਜ਼, ਲੋਹੇ ਦਾ ਕੱਟਿਆ ਵੱਢਿਆ ਸਮਾਨ ਚੁਗਣ ਜਾਂਦੀਆਂ ਸੀ ਅਤੇ ਸ਼ਾਮ ਨੂੰ ਆ ਜਾਂਦੀਆਂ ਸੀ। ਪਰ ਲੇਕਿਨ ਇਹ 9 ਤਰੀਕ ਨੂੰ ਗਈਆਂ, ਮਿਤੀ 20 ਨੂੰ। ਉਸ ਤੋਂ ਬਾਅਦ ਇਹਨਾਂ ਦੀਆਂ ਮੰਮੀਆਂ ਨੇ ਤੇ ਪੇਰੈਂਟਸ ਨੇ ਕਿਹਾ ਵੀ ਘਰ ਨਹੀਂ ਆਈਆਂ।
ਭਾਲ ਕੀਤੀ?
ਭਾਲ ਕੀਤੀ ਹੈ ਜੀ, CCTNC ਵੇਖਿਆ, ਰੇਲਵੇ ਸਟੇਸ਼ਨ ਵੇਖਿਆ, ਬੱਸ ਅੱਡਿਆਂ ਵਾਲੇ ਜਗ੍ਹਾ 'ਤੇ CCTV footage ਵੇਖੀ ਆ, ਲੇਕਿਨ ਇਹਨਾਂ ਕਿਤੇ ਨਹੀਂ ਸਾਹਮਣੇ ਆਈਆਂ। ਅਸੀਂ ਉਹਨਾਂ ਨੇ ਬਿਆਨ ਲਿਖਾਇਆ, ਪਰਚਾ ਦਰਜ ਕਰਤਾ ਜੀ, ਤਫਤੀਸ਼ ਜਾਰੀ ਆ। ਜਿਵੇਂ ਵੀ ਸਾਨੂੰ ਪਤਾ ਲੱਗੂਗਾ ਕਿਸੇ ਵੀ ਗੱਲ ਦਾ ਤੇ ਅਸੀਂ ਤੁਹਾਨੂੰ ਇਨਫੋਰਮ ਕਰ ਦਿਆਂਗੇ।
ਅਗਲੀ ਨੈਕਸਟ ਕਾਰਵਾਈ ਕੀਤੀ?
ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।